ਨਾਮ ਤਿਆਗਮਲ ਸੀ। ਮੇਰੇ ਬਾਪੂ ਨੇ ਮੇਰੀ ਚੱਲਦੀ ਤੇਗ ਵੇਖੀ ਤੇ ਮੇਰਾ ਨਾਂ ਰੱਖਿਆ ਤੇਗ ਦੇ ਧਨੀ ਤੇਗ ਬਹਾਦਰ।
ਵਾਹਿਗੁਰੂ ਵਾਹਿਗੁਰੂ।
ਤੇ ਮਹਾਰਾਜ ਕਹਿੰਦੇ, ਮੈਂ ਹਾਂ ਤੇਗ ਤੇ ਲੈ
ਹਾਂਜੀ, ਤੇਗ ਤੂੰ ਵੀ,
ਇੱਕ ਦੋ ਨਹੀਂ ਲੈ ਮੈਨੂੰ ਲਕਬ ਹੈ ਤੇਗ ਬਹਾਦਰੀ ਦਾ,
100 ਤੇਗਾਂ, ਮੇਰੇ ਸਾਹਮਣੇ ਨਹੀਂ ਸਕਦੀਆਂ ਖਲੋ ਤੇਗਾਂ।
ਓ ਮੈਂ ਤਾਂ ਜੰਮਦਿਆਂ ਤੇਗਾਂ ਦੀ ਸ਼ਾਮਾਣੀ।
ਵਾਹਿਗੁਰੂ।
ਵੇਖ ਬਾਪੂ ਦੇ ਪਹਿਨੀਆਂ ਮੇਰੇ ਪਿਤਾ ਦੀ ਲਕਬ ਬਹਾਦਰੀ ਤੇ
ਦੋ ਤੇਗਾਂ, ਰਿਹਾ ਪਰਖਦਾ ਤੇਰਾ ਪਿਓ ਤੇਗਾਂ।
ਹੁਣ ਵੀ ਵੇਖ ਲਈ ਆਉਂਦੇ ਭਵਿੱਖ ਅੰਦਰ,
ਮੇਰੇ ਪੁੱਤ ਨੇ ਬਾਹੁਣੀਆਂ ਉਹ ਤੇਗਾਂ।
ਓਏ ਉਹਦੀ ਤੇਗ ਚੋਂ ਇਹੋ ਜਿਹੀ ਤੇਗ ਨਿਕਲੂ,
ਲੱਖਾਂ ਲਵੇਗੀ ਤੇਰੀਆਂ ਖੋਹ ਤੇਗਾਂ।
ਲੱਖਾਂ ਲਵੇਗੀ ਤੇਰੀਆਂ ਖੋਹ ਦੇ। ਮਹਾਰਾਜ ਜਪਜੀ ਸਾਹਿਬ ਦਾ ਜਾਪ ਸੰਪੂਰਨ ਹੋ ਗਿਆ। ਜਲਾਲੋਦੀਨ ਨੇ ਮਹਾਰਾਜ ਦੇ ਸੀਸ ਦੇ ਉੱਤੇ ਤੇਗ ਦਾ ਵਾਰ ਕਰ ਦਿੱਤਾ। ਸੀਸ ਧੜ ਤੋਂ ਅਲੱਗ ਹੋ ਗਿਆ। ਇੱਕ ਆਵਾਜ਼ ਗੂੰਜੀ, ਤਿਲਕ ਜੰਝੂ ਰਾਖਾ ਪ੍ਰਭ ਤਾਂ ਕਾ, ਕੀਨੋ ਬਡੋ
ਮੈਂ ਸਾਕਾ,
ਧਰਮ ਹੇਤ ਸਾਕਾ ਜਿਨ ਕੀਆ, ਪਰ ਸਿਰ ਨਾ ਦਿਆ।
ਸੀਸ ਦਿਆ
ਅੰਬਰ ਰੋਇਆ, ਧਰਤੀ ਕੰਬੀ, ਚੱਲੀ ਪੌਣ ਦੇ ਸੀਨੇ ਆਰੀ। ਮਾਨਵਤਾ ਦਾ ਘਾਣ ਜਦ ਹੁੰਦਾ, ਜਦ ਹਉਮੈ ਹੋ ਜੇ ਭਾਰੀ। ਚੰਦ ਨੂੰ ਵੇਖ ਗ੍ਰਹਿਣ ਦਾ ਖਤਰਾ, ਕਿਵੇਂ ਚਕੋਰ ਦੀ ਜਾਨ ਨਾ ਰੋਵੇ। ਧਰਤੀ ਰੋਂਦੀ ਅੰਬਰ ਰੋਂਦਾ, ਦੱਸੋ ਕਿਉਂ ਇਨਸਾਨ ਨਾ ਰੋਵੇ। ਹੈ ਇਨਸਾਨ ਦੀ ਗੱਲ ਇੱਕ ਪਾਸੇ, ਹਰ ਪੰਛੀ ਸੀ ਵਿਆਕੁਲ ਹੋਇਆ। ਰੋਇਆ ਧਰਤੀ ਦਾ ਹਰ ਜ਼ਰਰਾ, ਹਰ ਬੂਟਾ ਹਰ ਪੱਤਾ ਰੋਇਆ, ਹਰ ਬੂਟਾ ਹਰ ਪੱਤਾ ਰੋਇਆ, ਹਰ ਬੂਟਾ
ਪੱਤਾ ਰੋਇਆ, ਹਰ ਪੱਤਾ ਰੋਇਆ, ਹਰ ਬੂਟਾ ਹਰ ਪੱਤਾ ਰੋਇਆ।
ਜਦੋਂ ਤੇਗ ਤੇ ਤੇਗ ਦਾ ਵਾਰ ਹੋਇਆ, ਕੁਦਰਤ ਰਾਣੀ ਦੁਹੱਥੜਾ ਮਾਰ ਰੋਈ। ਹੋ ਧਰਤੀ ਰੋਈ ਸ੍ਰਿਸ਼ਟੀ ਨੂੰ ਨਾਲ ਲੈ ਕੇ, ਟਾਹਣੀ ਤਾਰਿਆਂ ਦੀ ਜਾਰੋ ਜਾਰ ਰੋਈ।
ਓ ਮਾਤ ਲੋਕ ਅੰਦਰ, ਹਾਂ ਮਾਤ ਲੋਕ ਅੰਦਰ ਹਾਹਾਕਾਰ ਹੋਈ, ਦੇਵ ਲੋਕ ਅੰਦਰ ਜੈ ਜੈਕਾਰ ਹੋਈ। ਹਾਂ ਉਹ ਸਿਮਣ ਲੱਗੇ ਜਲਾਦ ਦੇ ਹੱਥ ਦੋਵੇਂ, ਉਹਦੇ ਹੱਥਾਂ ਵਿੱਚ ਫੜੀ ਤਲਵਾਰ ਰੋਈ।
ਉਹਦੇ ਹੱਥਾਂ ਵਿੱਚ ਫੜੀ ਤਲਵਾਰ ਰੋਈ।
ਵਿੱਚ ਖੜ ਕੇ ਚਾਂਦਨੀ ਚੌਕ ਦੇ, ਵਿੱਚ ਖੜ ਕੇ ਚਾਂਦਨੀ ਚੌਕ ਦੇ, ਮੱਥੇ ਦੀਆਂ ਨਾ ਮਿਟੀਆਂ
ਓਏ ਤਕਦੀਰਾਂ।
ਹੋ ਮੇਲੇ ਜੱਗ ਜਿਉਂਦਿਆਂ। ਵਿੱਚ ਖੜ ਕੇ ਚਾਂਦਨੀ
ਚੌਕ ਦੇ,
ਹੋ ਜਦੋਂ ਕਾਜੀ ਨੇ ਸੀ ਹੁਕਮ
ਸੁਣਾਇਆ,
ਹੋ ਤੇਗ ਧੂਹ ਲਈ ਜਲਾਦ ਨੇ ਮਿਆਨ ਚੋਂ, ਹਾਂ। ਹੋ ਤੇਗ ਧੂਹ ਲਈ ਜਲਾਦ ਨੇ
ਮਿਆਨ ਚੋਂ,
ਉਸੇ ਵਕਤ ਗੁਰਾਂ ਦੇ ਵੱਲ
ਆਇਆ।
ਵਾਰ ਕਰਕੇ ਜਲਾਦ ਨੇ ਤੇਗ ਦਾ, ਹੋ ਤੇਗ ਦਾ। ਹੋ ਵਾਰ ਕਰਕੇ ਜਲਾਦ ਨੇ
ਤੇਗ ਦਾ,
ਸੀ ਕਾਜੀ ਦਾ ਹੁਕਮ
ਵਜਾਇਆ।
ਉਹ ਸੀਸ ਧੜ ਤੋਂ ਗੁਰਾਂ ਦਾ ਲੈ ਗਿਆ। ਹਾਂ। ਸੀਸ ਧੜ ਤੋਂ ਗੁਰਾਂ ਦਾ
ਲੈ ਗਿਆ।
ਉੱਥੇ ਧਰਤ।